ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤ ਸਰਕਾਰ ਵੱਲੋਂ ਸੁਚੇਤ ਕਰ ਦਿੱਤਾ ਗਿਆ ਹੈ, ਜਿਹੜੇ Social Media ਤੇ ਐਕਟਿਵ ਰਹਿੰਦੇ ਨੇ, ਚਾਹੇ ਉਹ ਫੇਸਬੁੱਕ ਹੈ, ਚਾਹੇ YouTube ਹੈ, ਚਾਹੇ ਉਹ ਇੰਸਟਾਗ੍ਰਾਮ ਹੈ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਭਾਰਤੀ ਨਾਗਰਿਕ Social Media ਦੀ ਵਰਤੋਂ ਕਰ ਰਿਹਾ ਹੈ, ਲਗਭਗ ਬਹੁਤ ਸਾਰੇ ਲੋਕ Social Media ਦੀ ਵਰਤੋਂ ਕਰਦੇ ਨੇ, ਹਰ ਰੋਜ਼ ਉਹਨਾਂ ਵੱਲੋਂ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ ਨੇ, ਹਰ ਰੋਜ਼ ਉਹਨਾਂ ਵੱਲੋਂ ਲਾਈਵ ਜਿਹੜੀਆਂ ਨੇ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਨੇ। ਇਸ ਨੂੰ ਲੈ ਕੇ ਭਾਰਤ ਨੇ ਸੁਚੇਤ ਕਰ ਦਿੱਤਾ ਹੈ ਕਿ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਕਿਹੜੀਆਂ ਪੋਸਟਾਂ ਪਾਉਣੀਆਂ ਨੇ, ਕਿਹੜੀਆਂ ਵੀਡੀਓ ਪਾਉਣੀਆਂ ਤੇ ਕਿਹੜੀਆਂ ਨਹੀਂ ਪਾਉਣੀਆਂ, ਉਸ ਬਾਰੇ ਅੱਜ ਗਾਈਡਲਾਈਨ ਦੇ ਦਿੱਤੀ ਗਈ ਹੈ ਭਾਰਤ ਸਰਕਾਰ ਵੱਲੋਂ। ਲਿਖਿਆ ਹੈ, ਜੇਕਰ ਭਾਰਤ ਵਿੱਚ ਜੰਗ ਜਾਂ ਜੰਗ ਵਰਗੀ ਸਥਿਤੀ ਬਣ ਰਹੀ ਹੈ ਤੇ Social Media ਤੇ ਕੀਤੀਆਂ ਗਈਆਂ ਕੁਝ ਗਤੀਵਿਧੀਆਂ ਕਾਨੂੰਨੀ ਤੌਰ ਤੇ ਗੰਭੀਰ ਅਪਰਾਧ ਬਣ ਸਕਦੀਆਂ ਹਨ ਅਤੇ ਕੈਦ ਵੀ ਹੋ ਸਕਦੀ ਹੈ। ਫੌਜ ਜਾਂ ਸਰਕਾਰ ਵਿਰੁੱਧ ਅਫਵਾਹਾਂ, ਜੇਕਰ ਕੋਈ ਵਿਅਕਤੀ ਜੰਗ ਦੌਰਾਨ ਕਹਿੰਦਾ ਹੈ ਕਿ ਫੌਜ ਹਾਰ ਰਹੀ ਹੈ, ਭਾਰਤ ਤੇ ਕਬਜ਼ਾ ਹੋ ਗਿਆ ਹੈ ਜਾਂ ਸਰਕਾਰ ਝੂਠ ਬੋਲ ਰਹੀ ਹੈ ਅਤੇ ਬਿਆਨ ਝੂਠਾ ਹੈ, ਇਸ ਨੂੰ ਦੇਸ਼ ਵਿਰੁੱਧ ਅਫਵਾਹਾਂ ਕਿਹਾ ਜਾਵੇਗਾ। ਤੁਹਾਨੂੰ BNS ਦੀ ਧਾਰਾ 197 ਦੇ ਤਹਿਤ ਜੇਲ੍ਹ ਵਿੱਚ ਭੇਜਿਆ ਜਾ ਸਕਦਾ ਹੈ। ਜੇਕਰ ਕੋਈ ਪੁਰਾਣੀ ਜਾਂ ਨਕਲੀ ਵੀਡੀਓ ਸਾਂਝਾ ਕਰਦਾ ਹੈ ਜਿਸ ਵਿੱਚ ਬੰਬ ਡਿੱਗਦੇ ਹਨ ਜਾਂ ਲਾਸ਼ਾਂ ਪਈਆਂ ਦਿਖਾਈ ਜਾਂਦੀਆਂ ਹਨ, ਤਾਂ ਕਹਿੰਦਾ ਹੈ ਕਿ ਹਾਲ ਵਿੱਚ ਹੀ ਇਹ ਹੋਇਆ ਹੈ, ਇਸ ਨੂੰ ਦੇਸ਼ ਵਿੱਚ ਡਰ ਅਤੇ ਭਰਮ ਫੈਲਾਉਣ ਵਾਲਾ ਮੰਨਿਆ ਜਾਵੇਗਾ ਅਤੇ IT act ਦੇ ਤਹਿਤ ਇਸ ਲਈ ਸਖਤ ਵਿਵਸਥਾ ਹੈ। ਜੇਕਰ ਕੋਈ ਜੰਗ ਦੌਰਾਨ ਪਾਕਿਸਤਾਨ ਜਾਂ ਕਿਸੇ ਦੁਸ਼ਮਣ ਦੇਸ਼ ਦੀ ਪ੍ਰਸ਼ੰਸਾ ਕਰਦਾ ਹੈ, ਉਹਨਾਂ ਦੇ ਝੰਡੇ ਸਾਂਝੇ ਕਰਦਾ ਹੈ ਜਾਂ ਲਿਖਦਾ ਹੈ ਪਾਕਿਸਤਾਨ ਨੂੰ ਜਿੱਤਣਾ ਚਾਹੀਦਾ ਹੈ, ਤਾਂ ਇਹਨਾਂ ਨੂੰ ਦੇਸ਼ ਧਰੋਹ ਮੰਨਿਆ ਜਾ ਸਕਦਾ ਹੈ, ਜਿਸ ਵਿੱਚ BNS ਦੀ ਧਾਰਾ 152 ਦੇ ਤਹਿਤ ਉਮਰ ਕੈਦ ਹੋ ਸਕਦੀ ਹੈ। ਜੇਕਰ ਕੋਈ Social Media ਤੇ ਲੋਕੇਸ਼ਨ, ਆਪਰੇਸ਼ਨ ਜਾਣਕਾਰੀ Social Media ਤੇ ਪੋਸਟ ਕਰਦਾ ਹੈ, ਟੈਂਕ ਫਲਾਣੀ ਜਗ੍ਹਾ ਤੇ ਪਹੁੰਚੇ ਹਨ, ਤਾਂ ਉਸ ਨੂੰ ਸੁਰੱਖਿਆ ਵਿੱਚ ਉਲੰਘਣਾ ਮੰਨਿਆ ਜਾਵੇਗਾ। ਇਸ ਲਈ ਦੋਸ਼ੀ ਨੂੰ ਸਰਕਾਰੀ ਭੇਦ ਐਕਟ 1923 ਦੇ ਤਹਿਤ ਸਜ਼ਾ ਦਿੱਤੀ ਜਾ ਸਕਦੀ ਹੈ। ਜੰਗ ਦੌਰਾਨ ਝੂਠੀਆਂ ਕਹਾਣੀਆਂ ਫੈਲਾਉਣਾ, ਜਿਵੇਂ ਕਿ ਭਾਰਤ ਨੇ ਖੁਦ ਹਮਲਾ ਕੀਤਾ, ਸਾਡੀ ਫੌਜ ਨਿਰਦੋਸ਼ ਲੋਕਾਂ ਨੂੰ ਮਾਰ ਰਹੀ ਹੈ, ਉਹਨਾਂ ਨੂੰ ਮਨੋਵਿਗਿਆਨਕ ਯੁੱਧ ਮੰਨਿਆ ਜਾ ਸਕਦਾ ਹੈ। ਇਸ ਲਈ ਲੰਮੀ ਕੈਦ ਵੀ ਹੋ ਸਕਦੀ ਹੈ। ਇਸ ਸਮੇਂ ਸਰਹੱਦ ਤੇ ਜੰਗ ਵਰਗੀ ਸਥਿਤੀ ਅਤੇ ਭਾਰਤ ਆਪਰੇਸ਼ਨ ਸਿੰਦੂਰ ਪਾਕਿਸਤਾਨ ਵਿਰੁੱਧ ਜਵਾਬੀ ਕਾਰਵਾਈ ਕਰ ਰਿਹਾ ਹੈ। ਖਬਰਾਂ ਹਨ ਕਿ ਪਾਕਿਸਤਾਨ ਦੀ ਰੱਖਿਆ ਪ੍ਰਣਾਲੀ ਭਾਰਤ ਦੇ ਹਮਲੇ ਨੂੰ ਰੋਕਣ ਵਿੱਚ ਅਸਫਲ ਲੱਗਦੀ ਹੈ। ਯਾਨੀ ਕਿ ਇਸ ਤਰ੍ਹਾਂ ਦੀਆਂ ਪੋਸਟਾਂ ਕਿ ਜਾਂ ਪਾਕਿਸਤਾਨ ਦੇ ਝੰਡੇ ਨੂੰ ਸ਼ੇਅਰ ਕਰਨਾ ਜਾਂ ਕਹਿਣਾ ਕਿ ਭਾਰਤੀ ਫੌਜ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਹੈ, ਉਹ ਫਜ਼ੂਲ ਹੈ, ਯਾਨੀ ਕਿ ਦੇਸ਼ ਦੇ ਹਿੱਤ ਦੇ ਖਿਲਾਫ ਕੋਈ ਵੀ ਗੱਲ ਬੋਲੀ ਗਈ ਤਾਂ ਉਮਰ ਕੈਦ ਹੋ ਸਕਦੀ ਹੈ। ਇਹ ਦੇਸ਼ ਭਾਰਤ ਸਰਕਾਰ ਵੱਲੋਂ ਇਹ ਸੂਚਿਤ ਕਰ ਦਿੱਤਾ ਗਿਆ ਹੈ, ਜਿਹੜੇ Social Media ਦਾ ਯੂਜ਼ ਕਰਦੇ ਨੇ, ਚਾਹੇ ਉਹ WhatsApp ਨੇ, ਚਾਹੇ ਉਹ Facebook ਹੈ, ਚਾਹੇ ਉਹ YouTube ਹੈ, ਚਾਹੇ ਉਹ Snapchat ਹੈ, ਚਾਹੇ ਉਹ Instagram ਹੈ। ਯਾਨੀ ਕਿ ਸਾਨੂੰ ਭਾਰਤ ਦੀ ਪ੍ਰਸ਼ੰਸਾ, ਭਾਰਤ ਦਾ ਸਾਥ ਦੇਣਾ ਚਾਹੀਦਾ ਹੈ। ਕੋਈ ਵੀ ਅਜਿਹੀ ਗਤੀਵਿਧੀ ਨਹੀਂ ਕਰਨੀ ਚਾਹੀਦੀ ਜਿਸ ਦੇ ਨਾਲ ਦੇਸ਼ ਵਿੱਚ ਅਮਨ ਸ਼ਾਂਤੀ ਭੰਗ ਹੋਵੇ।